ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਾਣੇ ਉਹਨਾਂ ਕੋਲ ਪਹੁੰਚ ਚੁੱਕੇ ਆ, ਪਿੰਡ ਤੇਜਾ ਵੀਲਾ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ, ਨਜ਼ਦੀਕ ਇਹਨਾਂ ਫਤਿਹਗੜ੍ਹ ਚੂੜੀਆਂ ਪੈਂਦਾ। ਤੇ ਆਓ ਵੀਰਾਂ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ?
ਹੋਰ ਸਭ ਠੀਕ? ਮੇਰਾ ਮੇਰਾ ਜੀ।
ਬਾਕੀ Sandeep dairy farm ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਕਿਰਪਾ ਮਹਾਰਾਜ, ਕਿਰਪਾ ਮਹਾਰਾਜ।
ਰਾਣਾ ਜੀ ਬਹੁਤ ਸੋਹਣਾ ਬਣਾ ਲਿਆ ਹੁੰਦਾ ਸੀ ਗਾਣਾ।
ਆਹ ਸੰਦੀਪ ਸਿੰਘ, ਚਲੋ ਬਹੁਤ ਸਾਫ ਸੁਥਰਾ ਵਧੀਆ ਜਗ੍ਹਾ ਬਣ ਗਈ।
ਹਾਂ
ਗਾਵਾਂ ਮਹਾਰਾਜ ਦੀ ਕਿਰਪਾ ਨਾਲ ਥਾਂ ਕਰਕੇ ਕੱਲ ਚੌਦਾਂ ਪੰਦਰਾਂ ਸੀ, ਜੋ ਤਿੰਨ ਚਾਰ ਵੇਗੀਆਂ, ਦੋ ਹੁਣ ਵਿਕੀਆਂ, ਹੁਣ ਵੀ ਦਸ ਦਸਾਂ ਗਾਵਾਂ ਗਿਆਰਾਂ ਦੀ ਵੀਡੀਓ ਪਾਵਾਂਗੇ।
ਠੀਕ ਹੈ, ਚਲੋ ਚਲੋ ਵਧੀਆ ਜੀ, ਬਸ ਠੀਕ ਆ।
ਹਾਂਜੀ ਹਾਂਜੀ।
ਸਾਰੇ ਸੂਈਆਂ ਸੂਈਆਂ ਜੀ?
ਵਿੱਚੋਂ ਵੀਰ ਜੀ ਸੂਈਆਂ, ਕੋਈ ਸੂਣ ਵਾਲੀਆਂ।
ਚਲੋ ਆ ਜਾਓ ਫਿਰ ਇੱਧਰ।
ਹੂੰ।
ਹਾਂਜੀ,
ਇਹ ਸੰਦੀਪ ਸਿੰਘ ਰਾਤ ਦੀ ਸੂਈ ਆ।
ਵੱਛੀ ਆ ਗਈ।
ਵੱਛੀ ਮਗਰ ਬਹੁਤ ਸੈਕਸੀ ਮਿਲਦੀ, ਚੰਗੀ ਟੀਕਾ ਟਕਾ ਲਵਾਇਆ ਗਏ ਨੇ।
ਵਾਹ ਜੀ ਵਾਹ, ਚੰਗੀ ਵੈੜ ਆ ਨਾ ਜੀ।
ਆਹ ਥਣ ਤੁਹਾਨੂੰ ਵਿਖਾ, ਵੇਖ ਕਿੱਦਾਂ ਸੋਹਣਾ ਥਣ ਲੱਗਾ, ਬਹੁਤ ਸੋਹਣਾ ਥਣ ਹੈ, ਵੇਖ ਗਿੱਠ ਗਿੱਠ ਤੇ ਲੱਗਾ।
ਲੈ ਸ਼ੰਭੂ ਨੇੜੇ ਵਿਖਾ ਦੇਗਾ ਥਣ ਥੁਣ। ਠੀਕ ਹੈ ਫਿਰ।
ਹਾਂ, ਵੱਛੀ ਦਾ ਖੋਲੀ।
ਤੇ ਰਾਣਾ ਜੀ ਕਿੰਨਾ ਕਰ ਜੂ ਦੁੱਧ ਬਾਜੀ ਇਹ?
ਇਹਦਾ ਸੰਦੀਪ ਸਿੰਘ ਅਠਾਈ ਉਨੱਤੀ ਕਿਲੋ ਦੁੱਧ ਭਰਿਆ, ਤੀਹ ਕਿਲੋ ਦੀ ਓੜ ਨਾਲ ਵੱਛੀ ਦੇਵਾਂਗੇ।
ਅਠਾਈ ਉਨੱਤੀ ਕਿਲੋ ਵਾਲੀ।
ਹਾਂ,
ਲੈ ਸ਼ੰਭੂ ਦਿਖਾ ਦੇ, ਬਹੁਤ ਸੋਹਣੀ ਵੈੜ ਆ ਤੇ ਲਿਆ ਲੂਆ ਚੰਗੀ ਤਰ੍ਹਾਂ ਦਿਖਾ ਕਰੇ, ਮੈਂ ਐਂਡ ਹੀ ਕਰਾਇਆ ਪਿਆ।
ਬਹੁਤ ਸੋਹਣੀ।
ਬਹੁਤ ਵੱਡੀ ਬਾੜ ਆ ਬਸ।
ਲੰਮੀ ਤੋੜ ਤੇ ਮਾੜੀ ਢਿੱਲੀ ਫੜਾਂ ਅੱਗੋਂ, ਹਾਂ ਨਾਸਾ ਲਾਗੋਂ ਛੱਡ, ਢਿੱਲੀ ਫੜ ਕੇ ਤੋੜ।
ਠੀਕ ਆ ਰਾਣੇ, ਜਵਾਈ ਚੋ ਬਾਜੀ ਵਧੀਆ ਨਿਕਲੀ ਬਿਲਕੁਲ।
ਬਿਲਕੁਲ ਓਕੇ ਸੰਦੀਪ ਸਿੰਘ, ਥਣ ਗੁੱਲਾ ਵੇਖ ਕਿੱਡਾ ਪਿਆਰਾ ਲੱਗਾ।
ਨਹੀਂ ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਆ ਜਾਓ ਜੀ, ਆ ਜਾਓ। ਨਸਲ ਫਾਰਮ ਦੇ ਲਈ ਲੱਗਦਾ ਨਹੀਂ।
ਨਹੀਂ ਲਈ ਤੇ ਘਰ ਚੋਂ ਆ, ਪਰ ਵੈੜ ਬਹੁਤ ਚੰਗੀ ਨਾਲ, ਵੱਡੀਆਂ ਵੱਡੀਆਂ ਵੱਛੀਆਂ ਸਾਂਭੀ ਚੰਗੀ ਹੈ,
ਹਾਂਜੀ ਨਹੀਂ ਠੀਕ ਆ। ਬਾਕੀ ਬੱਚੀ ਪਿੱਛੇ ਬਹੁਤ ਸੋਹਣੀ ਆ ਗਈ ਆ।
ਵੱਛੀ ਬਹੁਤ ਕੰਮ ਦੀ ਹੈ।
ਹਾਂਜੀ ਫਿਰ ਰਾਣਾ ਜੀ।
ਇਹਦਾ ਆਪਣਾ ਸੰਦੀਪ ਸਿੰਘ ਵੱਛੀ ਦੇ ਹੱਕ ਰੱਖਦੀ ਸਵਾ ਲੱਖ ਦਾ ਵਿਕਣ ਦਾ, ਇਹਦੀ ਆਪਣਾ ਹੁਣ ਪਚਾਨਵੇਂ ਹਜ਼ਾਰ ਚੋਂ ਹਜ਼ਾਰ ਛੋੜ ਕਰ ਦਾਂਗੇ, ਪੂਰੇ ਚੁਰਾਨਵੇਂ ਹਜ਼ਾਰ ਦੀ।
ਹਾਂਜੀ ਚਲੋ ਚੁਰਾਨਵੇਂ ਹਜ਼ਾਰ ਦੇ
ਬਾਕੀ ਮੇਰਾ ਵੀਰ ਭਰਾ ਕੋਈ ਆਪਣੇ ਫਿਕਸ ਰੇਟ ਹੈ, ਸੌਦੇ 'ਚ ਨਾ ਪਵੇ।
ਫਿਕਸ ਰੇਟ ਹੈ ਜੀ, ਕੋਈ ਪੰਜ ਚਾਰ ਸੌ ਇੱਧਰ ਉੱਧਰ ਹੀ ਹੋਣਾ ਜੀ ਬਸ।
ਹਾਂਜੀ, ਬਸ ਬਸ।
ਠੀਕ ਆਹ ਗੱਭਣ ਹੈ ਜੀ।
ਇਹ ਸੰਦੀਪ ਸਿੰਘ ਆਪਣਾ ਦੂਜਾ ਸੂਆ ਗੱਭਣ ਆ ਵੱਛੀ, ਬਹੁਤ ਸੋਹਣੀ ਆ।
ਅੱਛਾ
ਥਣ ਤੁਹਾਨੂੰ ਖਾਈ ਸ਼ੰਭੂ ਵੀਰੇ,
ਲੈ ਸ਼ੰਭੂ ਨੇੜੇ ਵਿਖਾ ਦੇ ਕਰਾਂ ਦੇ, ਇੱਧਰ ਇੱਧਰ ਵਿਖਾ
ਇਧਰ ਵਿਖਾਈ ਥਣ, ਬਹੁਤ ਸੋਹਣਾ ਥਣ ਆ, ਵਿਰਲਾ ਵਿਰਲਾ ਤੇ ਲੱਗਾ, ਬਹੁਤ ਸਫਾਈਆਂ ਸਫਾਈਆਂ ਵੱਛੀ ਦੀਆਂ ਖੋਲੀ।
ਬਿਲਕੁਲ। ਤੋਰ ਤੋਰੋ ਜੀ। ਰਾਣੀ ਕਿੰਨਾ ਕਰੂ ਬਾਜੀ ਦੁੱਧ ਇਹ?
ਇਹ ਦੁੱਧ ਪੱਚੀ ਛੱਬੀ ਕਿਲੋ ਦਊਗੀ ਆਰਾਮ ਨਾਲ,
ਲੈ ਬਹੁਤ ਵੱਡੀ ਵੈੜ ਹੈ ਜੀ, ਇਹ ਵੀ ਚੈੱਕ ਕਰੋ, ਦੇਖੋ ਕਰਾਂ ਨਹੀਂ।
ਬਹੁਤ ਵੱਡੀ ਵੱਛੀ,
ਬਸ ਠੀਕ ਹੈ ਜੀ।
ਬਹੁਤ ਸੋਹਣਾ ਆਰਡਰ ਉੱਡਰ।
ਬਾਜੀ ਲੈ ਜਾਓ ਅਜੇ ਪੰਜ ਚਾਰ ਦਿਨ, ਦੋ ਚਾਰ ਦਿਨ ਲਾਊਗੇ ਹਨਾ।
ਇਹ ਦੋ ਚਾਰ ਦਿਨ ਲਊਗੀ, ਇਹ ਥਾਂ ਬੀੜੇ ਬਾੜੇ ਖਿਲ ਰਹੇ ਨਾ, ਡੰਗਰ ਤੁਰਦਾ ਵੀ ਨਹੀਂ ਸਿੱਧਾ।
ਹਾਂ ਹਾਂ
ਚਲੋ
ਆ ਜਾਓ ਜੀ, ਆ ਜਾਓ, ਆ ਜਾਓ। ਚੋਬਰਾ ਤੇ ਪਾ ਦੇ ਮਣਾ ਆ ਰੇਤਾ ਜੀ ਪਾ ਦੇ ਉੱਥੇ। ਚੋਬਰ ਸਾਹਿਬ ਇੱਥੇ ਪੱਕਾ।
ਚੱਲ, ਇੱਕ ਇੱਥੇ ਇੱਥੇ ਹੀ ਹੈ।
ਹਾਂ ਰਾਣੇ ਥਾਂ ਤੁਹਾਨੂੰ ਓਕੇ ਜੀ ਬਿਲਕੁਲ।
ਬਿਲਕੁਲ ਓਕੇ ਸੰਦੀਪ ਸਿੰਘ।
ਆ ਜਾਓ ਭਾਜੀ, ਆ ਜਾਓ।
ਥਾਣਾ ਦੇ ਕੋਈ ਵੀਰ ਭਰਾ ਆਨਲਾਈਨ ਹੀ ਮੰਗਾਉਂਦਾ, ਆਪਣੀ ਗਰੰਟੀ ਹੋਊਗੀ ਗੱਭਣਾ ਦੀ ਵੀ।
ਬਸ ਠੀਕ ਆ।
ਚੱਲ ਕਰਮਾ ਲਈਏ,
ਜ਼ਿਆਦਾਤਰ ਜਾਂਦੇ ਜੀ ਔਨਲਾਈਨ ਹੀ ਹੈ ਜੀ, ਔਨਲਾਈਨ ਲੈ ਜਾਓ, ਕੋਈ ਚੱਕਰ ਹੀ ਕੋਈ ਨਹੀਂ। ਇਹ ਕਿਹੜਾ ਦੋ ਢਾਈ ਸਾਲ ਦਾ ਹੋ ਗਿਆ ਹੁਣ।
ਸਾਫ ਸੁਥਰੇ ਮੈਂ
ਹਾਂਜੀ ਬੋਲੋ ਜੀ।
ਇਹਦੀ ਆਪਣਾ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰ ਲਈਏ, ਲੱਖ ਕਰ ਲਈਏ, ਨੱਬੇ ਕਰ ਲਈਏ, ਪਚਾਸੀ ਹਜ਼ਾਰ ਹਜ਼ਾਰ ਛੋਟ ਕਰ ਦਾਂਗੇ, ਪੂਰੇ ਚੁਰਾਸੀ ਹਜ਼ਾਰ ਦੀ।
ਚਲੋ ਚੁਰਾਸੀ ਹਜ਼ਾਰ ਦੀ, ਬਸ ਠੀਕ ਆ। ਆਹ ਲੈ ਜੇ ਹੁਣੇ ਸੂਈ ਹੈ ਵੈੜ ਜੀ।
ਹਾਂਜੀ ਹਾਂਜੀ। ਇਹ ਸੰਦੀਪ ਸਿੰਘ ਹੁਣੇ ਸੂਈ ਅਜੇ ਨਹੀਂ, ਬੱਚਾ ਦੇ ਬੱਚਾ
ਬੱਚੇ ਜੀ? ਅੱਛਾ ਅੱਛਾ ਸ਼ੰਭੂ, ਇਹ ਅੱਗੋਂ ਵਿਖਾ ਮਾੜਾ ਜਾ।
ਬਹੁਤ ਸੋਹਣਾ ਥਣ ਥੁਣ, ਠੰਡੀ ਠੁੰਡੀ ਬੜੀ।
ਤੇ ਰਾਣਾ ਜੀ, ਫਿਰ ਕਿੰਨਾ ਦੁੱਧ ਕਰੂ ਬਾਈ ਜੀ ਇਹ?
ਇਹ ਵੀ ਦੁੱਧ ਵੀਹ ਬਾਈ ਕਿਲੋ ਦਊ ਆਰਾਮ ਨਾਲ। ਖੋਲਦੀ ਮੜੇ।
ਖੋਲੋ ਜੀ ਇਹ ਵੀ।
ਬਹੁਤ ਸੋਹਣਾ ਕੱਦ ਕੁੱਦ ਬੜਾ ਵੱਡੀ ਵੱਛੀ ਦਾ।
ਲਓ ਜੀ, ਜ਼ਹਿਰ ਜੂਰ ਪੈਣੀ ਹੈ ਹਜੇ ਵੈੜ ਤੇ।
ਹਾਂ ਹਾਂ
ਤੇ ਆਹ ਤਾਂ ਬਾਈ ਨੇ ਐਂਡ ਹੀ ਕਰਾਇਆ ਪਿਆ, ਸਾਰੀ ਵੈਰਾਈਟੀ ਹੈ ਜੀ। ਆਹ ਤਾਂ ਜਰਸੀਆਂ ਜਰਸੀਆਂ ਬਹੁਤ ਵੱਡੇ ਵੱਡੇ ਐਚ ਐਫ ਵਰਗੀਆਂ ਜਰਸੀਆਂ,
ਬਹੁਤ ਵੱਡੀਆਂ ਵੱਛੀਆਂ ਐਤਕੀ ਸੰਦੀਪ ਸਿੰਘ, ਐਚ ਐਫ ਵਰਗੀਆਂ।
ਬਸ ਪੈਣ ਵਾਲੀ ਹੈ ਜੀ ਰਾਣਾ ਜੀ ਬਸ।
ਆ ਬਾ ਪੈ ਨਹੀਂ ਪੰਜਾਂ ਸੱਤਾਂ ਮਿੰਟਾਂ 'ਚ ਤੇ ਜੇ ਤੇ ਆਈ ਹੈ।
ਹਾਂ ਬਸ, ਬਿਲਕੁਲ ਬਿਲਕੁਲ। ਬੱਚਾ ਬੜਾ ਡਬਲ ਆ ਗਿਆ।
ਆਹ ਬੱਚਾ ਚੰਗਾ ਪਲਿਆ ਜਿਹੜਾ ਦਿੱਤਾ।
ਆ ਜਾਓ ਜੀ, ਆ ਜਾਓ, ਆ ਜਾਓ। ਹਾਂਜੀ,
ਇਹ ਆਪਣਾ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਇਹਦੀ ਪਝੱਤਰ ਹਜ਼ਾਰ ਹਜ਼ਾਰ ਛੋੜ ਕਰ ਦਾਂਗੇ, ਪੂਰੇ ਚੁਹੱਤਰ ਹਜ਼ਾਰ ਦੀ ਵੱਛੀ।
ਚੁਹੱਤਰ ਹਜ਼ਾਰ ਦੀ।
ਬਹੁਤ ਚੰਗੀ, ਸਫਾਈਆਂ ਸੁਫਾਈਆਂ ਬਰੀਕੀਆਂ ਬਰਾਕੀਆਂ ਬੜੀਆਂ ਵੱਛੀ ਦੀਆਂ।
ਚਲੋ ਬਸ ਠੀਕ ਠੀਕ ਆ, ਚੱਲਣ ਦੋ।
ਹਾਂ
ਲੈ ਵੀ ਸ਼ੰਭੂ, ਹੁਣ ਆ ਜਾ। ਤੇ ਜਰਸੀ ਗੱਭਣ ਜੀ।
ਇਹ ਸੰਦੀਪ ਸਿੰਘ ਗੱਭਣੇ ਦੋ ਹਜ਼ਾਰ ਦਿਨ ਲੈਂਦੀ ਆ।
ਲੈ ਵੇਖ ਕੱਟ ਵਾਲਾ ਲੇਵਾ ਸ਼ੰਭੂ, ਨੇੜੇ ਭਾਗ ਰਹੇ ਇੱਧਰ ਉੱਧਰੋਂ ਅੱਗੋਂ।
ਆ ਮਾੜਾ ਥਣ ਥੁਣ ਖਾਈ, ਇਹ ਥਣ ਥੁਣ ਬਹੁਤ ਸੋਹਣਾ ਲੱਗਾ।
ਰਾਣੇ, ਕਿੰਨੇ ਕੁ ਦੁੱਧ ਕਰ ਜੂ ਫਿਰ ਇਹ?
ਇਹ ਸੰਦੀਪ ਸਿੰਘ ਤੇਈ ਚੌਵੀ ਕਿਲੋ ਦੁੱਧ ਭਰਿਆ ਇਹਨੇ ਬੰਦਿਆਂ ਜਿਹਨਾਂ ਕੋਲ ਲਈ ਹੈ।
ਬੈੜੀ ਬੜੀ ਵੱਡੀ ਆ, ਪੰਜਾਬ ਵਾਲੀ ਜਰਸੀ ਨਾਲੇ ਬਹੁਤ ਥੋੜਾ ਤੋਰੋ ਚੰਗਾ।
ਹਾਂ ਪੰਜਾਬ ਵਾਲੀ ਜਰਸੀ ਅਸਲ ਜਿਹਨੂੰ ਕਹੀਦਾ ਆਪਣਾ
ਸਿਮਨ ਸੁਮਨ ਦੀ ਲੱਗਦੀ ਕਿਸੇ ਦੀ। ਬਾਈ ਜੀ, ਮਾੜਾ ਮੂੰਹ ਮੈਂ ਦਿਖਾ ਲਿਆ ਜੀ ਮਾੜਾ।
ਮੂੰਹ ਖਾਈ ਇਹਦਾ ਹੱਥ ਨਾਲ ਫੇਰ ਢਿੱਲੇ ਫੜ।
ਆ ਆ ਵੇਖੋ, ਲਓ ਜੀ। ਹੁਣ
ਇਹਦੇ ਆਪਣਾ ਹੈ ਸੰਦੀਪ ਸਿੰਘ ਐਚ ਐਫ ਜਿੱਡਾ ਕੱਦ ਆ ਕਿ ਨਹੀਂ?
ਐਚ ਐਫ ਐਚ ਐਫ ਜੀ, ਮੈਂ ਨਾ ਬਹੁਤ ਵਾਹ ਜੀ ਵਾਹ।
ਪੂਰਾ ਐਚ ਐਫ ਜਿੱਡਾ ਕੱਦ ਆ, ਵੱਡੀ ਜਰਸੀ ਜਿਹਨੂੰ ਕਹਿੰਦੇ ਪੰਜਾਬ ਵਾਲੀ।
ਰਾਣਾ ਜੀ, ਚੰਗਾ ਦੁੱਧ ਤੂੰ ਕਰੂਗੀ।
ਬਹੁਤ ਚੰਗੀ ਸੰਦੀਪ ਸਿੰਘ।
ਹਾਂਜੀ
ਚਲੋ ਬੜੀਆਂ ਜਰਸੀਆਂ ਵੇਚੀਆਂ, ਪਰ ਮੈਂ ਤੇ ਆਪਣਾ ਪਹਿਲੀ ਵਾਰੀ ਜਰਸੀ ਏਡੀ ਲਈ ਹੈ।
ਹਾਂ, ਵਾਕਈ ਗੱਲ ਸਹੀ ਆ।
ਅੱਗੇ ਵੱਡੀ ਜਰਸੀ ਬਹੁਤ ਘੱਟ ਲੱਭਦੀ ਹੈ ਕਿਤੇ, ਕਰਮ ਵਾਲਾ ਜਿਹੜਾ ਕੋਈ ਲੈ ਗਿਆ ਲੈ ਗਿਆ।
ਅਸੀਂ ਵੀ ਪਹਿਲੇ ਤੇ ਵੇਖੀ ਵੱਡੀ ਫਿਰ ਇਹੋ ਜਿਹੇ ਜਿਵੇਂ ਜਗਰਾਉਂ ਮੇਲੇ ਤੇ ਵੇਖੀ ਦੀ ਆ। ਹਾਂ,
ਬਹੁਤ ਵੱਡੀ ਜਰਸੀ ਜਿਹਨੂੰ ਵੱਡੀਆਂ ਵੀਰ ਕਹਿ ਦਿੰਦੇ ਲੋਕੀ, ਵੱਡੀ ਜਰਸੀ ਹੋਊ ਦੱਸਿਓ, ਪਰ ਇਹ ਜਿਹੜਾ ਵੀਰ ਭਰਾ ਮੌਕਾ ਸਾਂਭ ਗਿਆ ਸਾਂਭ ਗਿਆ।
ਨਹੀਂ ਨਹੀਂ ਨਹੀਂ, ਇਹ ਤਾਂ ਬਹੁਤ ਵੱਡੀ ਹੈ ਜੀ। ਉਹਨਾਂ ਬਰੋਬਰ ਐਚ ਬਰੋਬਰ ਤੇ ਕੱਦ ਆ।
ਐਚ ਐਫ ਬਰੋਬਰ ਦੇ ਕੱਦ ਆ।
ਹਾਂਜੀ ਰਾਣਾ ਜੀ।
ਇਹ ਆਪਣਾ ਸੰਦੀਪ ਸਿੰਘ ਮੱਛੀ ਦੇ ਹੱਕ ਰੱਖਦੀ ਲੱਖ ਦਾ ਵਿਕਣ ਦਾ, ਪਰ ਆਪਾਂ ਇਹਦੀ ਪਚਾਸੀ ਹਜ਼ਾਰ ਚੋਂ ਹਜ਼ਾਰ ਛੋੜ ਕਰਾਂਗੇ, ਪੂਰੇ ਚੁਰਾਸੀ ਦੀ, ਪੂਰੇ ਚੁਰਾਸੀ ਹਜ਼ਾਰ ਦੀ।
ਹਾਂਜੀ, ਚੁਰਾਸੀ ਹਜ਼ਾਰ ਦੀ। ਚੱਲਣ ਦੋ, ਚੁਰਾਸੀ ਹਜ਼ਾਰ ਦੀ।
ਹੂੰ ਇਹ ਗੱਭਣ ਸੰਦੀਪ ਸਿੰਘ ਕਾਲੀ ਜਰਸੀ ਹੈ।
ਇਹ ਵੀ ਗੱਭਣੀ, ਇਹ ਵੀ ਕਾਲੀ ਜਰਸੀ।
ਹਾਂ ਬਹੁਤ ਠੰਡੀ ਸੀਲ ਆ।
ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਚੱਲ ਵਿਖਾ ਤੋਰ।
ਰਾਣਾ ਜੀ, ਇਹ ਵੀ ਫਿਰ ਵੀਹ ਤੋਂ ਟੱਪੂਗੀ।
ਹਾਂ ਚਲ ਵੀਹ ਵੀਹ ਉੱਨੀ ਵੀਹ ਮਿੱਥ ਕੇ ਦੁੱਧ ਦਊਗੀ, ਵੀਹ ਦੇ ਦੇ ਬਾਈ ਦੇ ਦੇ।
ਹਾਂ, ਇਹ ਇੱਧਰ ਕਰ ਲਓ ਵੀਰੇ, ਲਿਆਓ ਮਾੜਾ ਮੂੰਹ ਮਾ ਦਿਖਾ ਕੇ ਨਾ ਫਿਰ ਤੋਰ ਲਿਆ ਮਾੜਾ।
ਐਨੂੰ ਕਹਿੰਦੀ ਫੇਸ ਕੁਆਲਿਟੀ ਵਿਖਾ ਵੱਛੀ ਦੀ।
ਲਓ ਲਓ, ਵੇਖੋ ਜੀ, ਕਾਲੀ ਜਰਸੀ।
ਹੈਂ ਜਰਸੀ ਵਾਲਾ ਬੂਥਾ।
ਤੋਰੋ
ਚੱਲ ਕਰਮ ਵਾਲੀਏ।
ਤੋਰੋ ਕਰਾਂ ਜੀ। ਕਾਲੀ ਜਰਸੀ ਬੜੀ ਡਿਮਾਂਡ ਕਰਦੇ ਨੇ, ਕਾਲੀ ਜਰਸੀ ਜਰਸੀ ਕਿ ਨਹੀਂ?
ਹੈ ਕਿੱਦਾਂ ਕਾਲੀ ਨਾਗ ਵਰਗੀ ਆ।
ਹਾਂ,
ਹੈਂ ਲੈ ਲੈ ਲੈ
ਆ ਜਾਓ, ਆ ਜਾਓ, ਆ ਜਾਓ। ਬਸ ਠੀਕ ਆ। ਵੱਡੀਆਂ ਵੈੜਾਂ, ਨਿੱਕੀ ਕੋਈ ਵੈੜ ਵੀ ਹੈ ਨਹੀਂ, ਐਂਡ ਹੀ ਆ ਫਿਰ।
ਨਿੱਕੀ ਨਹੀਂ ਹੈਗੀ ਕੋਈ, ਵੱਡੀਆਂ ਸੀ ਤੇ ਸਾਨੂੰ ਨਿੱਕੇ ਡੰਗਰ ਦਾ ਲਾਂਭਾ ਆਉਂਦਾ।
ਆ ਜਾਓ। ਹਾਂਜੀ,
ਇਹ ਸੰਦੀਪ ਸਿੰਘ ਭਾਅ ਬਹੁਤ ਜਾਇਜ਼ ਜਿਹੜਾ ਲੈ ਗਿਆ ਲੈ ਗਿਆ ਜੀ, ਸੱਠ ਹਜ਼ਾਰ ਚੋਂ ਹਜ਼ਾਰ ਛੋੜ ਕਰ ਦਾਂਗੇ, ਪੂਰੇ ਉਨਾਹਠ ਹਜ਼ਾਰ ਦੀ।
ਚਲੋ ਠੀਕ ਆ।
ਬਹੁਤ ਠੰਡੀ ਸੀਲ ਆ, ਪੂਰ ਬਹੁਤ ਸੋਹਣਾ ਥਣ ਥਣਾ।
ਉਨਾਹਠ ਹਜ਼ਾਰ ਦੀ, ਸੱਠ ਤੋਂ ਇੱਕ ਘੱਟ, ਠੀਕ ਹੈ ਜੀ। ਤੇ ਆਹ ਜੀ
ਇਹ ਸੰਦੀਪ ਸਿੰਘ ਗੱਭਣ ਆ ਵੱਛੀ ਪਹਿਲਣ।
ਪਹਿਲਾ ਸੂਆ ਗੱਭਣ।
ਹਾਂ ਹਾਂ
ਬਸ ਠੀਕ ਆ, ਇਹ ਵੀ ਖੋਲੀਏ।
ਖੋਲ ਦੇ।
ਲਓ ਜੀ, ਮੈਂ ਦਸ ਦਿਨ ਲਓ ਹੈ ਰਾਣਾ ਜੀ, ਦਸ ਦਿਨ ਲੈ ਜਾਓ ਨਾ, ਦਸ ਦਿਨ ਵੈੜ ਨੇ ਲੈ ਜਾਣਾ, ਪਰ ਵੈੜ ਬਹੁਤ ਰਾਜੀ ਬਾਜੀ ਆ।
ਬਹੁਤ ਠੰਡੀ ਸੀਲ ਹੈ, ਜਿੱਥੇ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਹਾਂ ਲਊ ਦਸ ਦਿਨ, ਦਸ ਦਿਨ ਲੈ ਜੂ। ਬਹੁਤ ਸੋਹਣੀ ਵੱਛੀ ਹੈ,
ਤੇ ਲੈ ਚੱਲੋ ਮੇਰਾ ਵੀਰ।
ਬਹੁਤ ਪਲੀ ਜੁੜੀ ਹੈ।
ਬਸ ਠੀਕ ਹੈ ਜੀ, ਆ ਜਾਓ ਜੀ, ਆ ਜਾਓ।
ਠੀਕ ਆ। ਹਾਂਜੀ ਰਾਣਾ ਜੀ,
ਇਹ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰ ਲਈਏ, ਇਹਦੀ ਪੈਂਹਠ ਹਜ਼ਾਰ ਚੋਂ ਹਜ਼ਾਰ ਛੋਟ ਕਰ ਦਾਂਗੇ, ਪੂਰੇ ਚੌਂਹਠ ਹਜ਼ਾਰ ਦੀ।
ਚੌਂਹਠ ਹਜ਼ਾਰ ਦੀ। ਚਲੋ ਠੀਕ ਆ। ਤੇ ਇਹ ਵੀ ਗੱਭਣ ਸੂਈ? ਨਹੀਂ, ਇਹ ਸੂਈ।
ਇਹ ਸੰਦੀਪ ਸਿੰਘ ਸੂਈ ਆ, ਇਹ ਕੱਲ੍ਹ ਦੀ ਸੂਈ ਆ, ਜੇ ਬੋਲਾ ਮੰਨ ਲਓ ਤੇ ਕੋਈ ਚੌਦਾਂ ਪੰਦਰਾਂ ਕਿਲੋ ਹੋਊਗਾ, ਸਾਫ਼ ਕਰਦੀ ਸਾਰੀ ਦੇ।
ਹਾਂਜੀ ਠੀਕ ਆ।
ਤੇ ਆ ਪੂਛ ਇਹਦੀ ਜਮਾਂਦਰੂ ਇਦਾਂ, ਕੋਈ ਵੀਰ ਭਰਾ ਕਹੇ ਇਹ ਜਮਾਂਦਰੂ ਇਦਾਂ, ਇਹ ਕਿਸੇ ਵੇਲੇ ਫੜੇ ਜੇਰ ਜੂਰ ਵਧੀਆ ਪਾਈ, ਸਾਡੇ ਕੋਲ ਵੀਡੀਓ ਹੈਗੀ ਹੈ।
ਅੱਛਾ ਐਂ ਹੀ ਆ, ਬਸ ਠੀਕ ਆ। ਸ਼ੰਭੂ ਨੇੜੇ ਕਿਹੜੇ ਥਣ ਵਿਖਾ ਦੇ ਕਰੇ।
ਐ ਗਿੱਲਾ ਨਾੜੂ ਆ, ਥਣ ਥੁਣ ਬਹੁਤ ਸੋਹਣਾ।
ਚਲੋ ਆ ਜਾਓ, ਆ ਜਾਓ, ਚਲੋ ਤੋਰੋ ਤੋਰੋ।
ਚਲੋ
ਲਓ ਜੀ, ਨਾਲੇ ਕਰੋਸਟ ਵੈੜ ਆ ਤੇ ਐ ਚੰਗੀ ਤਰ੍ਹਾਂ ਸ਼ੰਭੂ ਲੇਵਲ ਉਹ ਦਿਖਾ ਦੇ ਕਰਾਂ ਦੀ, ਦੁੱਧ ਵਾਲੀ ਵੈੜ ਨਾਲੇ।
ਕਰਾਓ ਸਟੈਪ, ਲੇਵਾ ਲੂਆ ਵਿਖਾ ਦੇ। ਦੁੱਧ ਵਾਲੀ ਵੱਛੀ ਸੰਦੀਪ ਸਿੰਘ, ਵੱਛੀ ਮਗਰ ਚੋਣ ਚਾਣ ਬਹੁਤ ਚੰਗੀ ਲੱਗੀ ਸੰਦੀਪ ਸਿੰਘ, ਐ ਕੱਟ ਵਾਲਾ ਲੇਵਾ ਜਿਹਨੂੰ ਕਹਿੰਦਾ ਨਾ।
ਵੱਛੀ ਮਗਰ ਜੀ, ਵੱਛੀ ਮਗਰ ਆ ਗਈ। ਠੀਕ ਆ। ਕੱਟ ਵਾਲਾ ਲੇਵਾ,
ਥਣ ਥੁਣ ਵਿਖਾਈ ਸ਼ੰਭੂ, ਐ ਨਾੜਾ ਨੂੜਾ ਵਾਲਾ ਲੇਵਾ। ਆਹ ਢਿੱਲੀ ਫੜਿਆ ਕਰ ਡੰਗਰ ਨੂੰ, ਲਾਗੋਂ ਨਾ ਫੜਿਆ ਕਰ,
ਨਾਲੇ ਪੂਛ ਬੰਨਣ ਦੀ ਲੋੜ ਹੀ ਨਹੀਂ ਹੈ ਰਾਣਾ ਜੀ, ਪੂਛ ਨਹੀਂ ਬੰਨਣ ਦੀ ਲੋੜ ਆ,
ਨਾ ਪੂਛ ਬੰਨਣ ਦੀ ਲੋੜ ਆ, ਵੀ ਚੁੱਕ ਕੇ ਰੱਖਦੀ ਏ। ਹਾਂ ਚੱਲ ਕਰਮ ਵਾਲੀਏ।
ਪੂਛ ਤਾਂ ਹੀ ਰਹਿਣੀ ਆ। ਹਾਂਜੀ
ਇਹਦੀ ਵੀ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰ ਲਈ, ਸੱਠ ਹਜ਼ਾਰ ਚੋਂ ਹਜ਼ਾਰ ਛੋਟ ਕਰ ਦਾਂਗੇ, ਪੂਰੇ ਉਨਾਹਠ ਹਜ਼ਾਰ ਦੀ ਵੱਛੀ, ਦੁੱਧ ਦੇ ਦੂ ਵੀਹ ਕਿਲੋ।
ਚਲੋ ਉਣਾਹਠ ਹਜ਼ਾਰ ਦੀ। ਬਸ ਠੀਕ ਆ, ਠੀਕ ਆ ਜੀ, ਠੀਕ ਆ। ਲਓ ਜੀ, ਜਰਸੀ ਆ ਗਈ ਹੁਣ ਇੱਧਰ ਵੀ।
ਜਰਸੀ ਗੱਭਣ ਆ ਗਈ, ਬਹੁਤ ਸੋਹਣਾ ਥਣ ਥੁਣ ਇਹਦਾ ਵੀ ਸੰਦੀਪ ਸਿੰਘ, ਬਹੁਤ ਪਿਆਰਾ ਥਣ ਥੁਣ ਲੱਗਾ, ਨੋਕ ਵਾਲਾ ਥਣ।
ਇਹ ਆ ਦਿਖਾ ਸ਼ੰਭੂ ਇੱਧਰ ਵੀ, ਪਹਿਲਾਂ ਥਣ ਵਿਖਾ ਦੇ, ਹੁਣ ਵਿਖਾ ਦੇ ਫਿਰ ਮੂੰਹ ਵਿਖਾਓ ਬਾਈ ਜੀ ਮੂੰਹ।
ਹੂੰ ਵਿਖਾ
ਲਓ ਜੀ ਹੁਣ ਤੋਰੋ।
ਚੱਲ
ਕਿੰਨੇ ਲਊ ਬਾਈ ਜੀ ਟਾਈਮ?
ਇਹਨੇ ਦਸ ਦਿਨ ਲਾਏ ਨੇ, ਹਫਤਾ ਲੈ ਜੇ, ਦਸ ਲੈ ਜੇ, ਚੱਲ ਕਰਮ ਵਾਲੀਏ।
ਦਸ ਦਿਨ ਲੈ ਜਾਣੇ ਵੈੜ ਨੇ, ਪਰ ਵੇਖੋ ਕਰਾਂ ਦੀ ਵੈੜ ਵੀ ਚੰਗੀ ਆ।
ਹੂੰ ਬਹੁਤ ਚੰਗੀ ਵੱਛੀ, ਸਾਂਭੀ ਸੁੰਭੀ ਚੰਗੀ।
ਦੂਜਾ ਸੂਈ ਹੋਣੀ ਜੀ।
ਦੂਜਾ ਦੂਜਾ ਜੀ।
ਆ ਜਾਓ ਜੀ, ਆ ਜਾਓ, ਆ ਜਾਓ। ਹਾਂਜੀ
ਇਹਦਾ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰੀ ਤੇ ਹਜ਼ਾਰ ਛੋਟ ਕਰ ਦਾਂਗੇ ਸੱਠ ਚੋਂ, ਪੂਰੇ ਪੂਰੇ ਉਨਾਹਠ ਹਜ਼ਾਰ ਦੀ ਮਿਲਦੀ ਨਹੀਂ ਵੱਛੀ, ਸਾਫ ਸੁਥਰੀ ਏਡੀ।
ਉਣਾਹਠ ਹਜ਼ਾਰ ਦੀ। ਚਲੋ ਉਣਾਹਠ ਹਜ਼ਾਰ ਦੀ ਇਹ ਵੀ ਸੱਠ ਤੋਂ ਹਜ਼ਾਰ ਰੁਪਏ ਛੋੜ। ਇਹ ਵੀ ਜਰਸੀ ਆ ਗਈ ਹੁਣ ਭਰਾ।
ਇਹ ਜਰਸੀ ਕਰਾਸ ਹੈ ਸੰਦੀਪ ਸਿੰਘ, ਵੇਖ ਥਣ ਗੁੱਲਾ ਕਿੱਡਾ ਸੋਹਣਾ ਲੱਗਾ, ਬਹੁਤ ਸੋਹਣਾ ਥਣ ਲੱਗਾ, ਤਾਜੀ ਸੂਈ, ਰਾਤ ਦੀ ਸੂਈ ਇਹ ਵੀ।
ਲਓ ਇਹ ਤਾਜੀ ਸੂਈ ਲੈ ਜੀ ਬਾਜੀ, ਤੋਰੋ ਇਹਨੂੰ ਵੀ ਬਾਜੀ।
ਖੋਲੀ
ਕਿੰਨਾ ਦੁੱਧ ਕਰੂਗੀ ਇਹ?
ਦੁੱਧ ਸੰਦੀਪ ਸਿੰਘ ਵੀਹ ਕਿਲੋ ਦੇ ਦੂ, ਜਿੱਦਾਂ ਪ੍ਰਮਾਤਮਾ ਨੇ ਥਣ ਲੇਵਾ ਲਾਇਆ ਇਹਨੂੰ, ਬਹੁਤ ਸਾਫ ਸੁਥਰੀ ਹੈ,
ਲੈ ਵੀ ਬਾਜੀ ਤੋਰੋ ਕਰਾਂ ਦੀ। ਜਰਸੀ ਲਾ ਲਓ, ਸਾਹੀਵਾਲ ਲਾ ਲਓ, ਮਨ ਜੁਗਾੜ ਹੀ ਬੜਾ ਥਣਾ ਥਾਣੇ ਲੱਗਾ।
ਬਹੁਤ ਸੋਹਣਾ ਜੁਗਾੜ ਲੱਗਾ ਲੇਵਾ ਤੇ ਮਗਰ ਬੱਚਾ
ਮਗਰ ਬੱਛਾ ਫੈੜ ਵੀ ਜ਼ਿਆਦੇ ਹੋਊਗੀ ਨਾਲੇ ਕਰੀ ਬਾਜੀ।
ਫੈਂਡ ਵੀ ਜ਼ਿਆਦਾ ਹੋਊਗੀ,
ਇੱਧਰ ਖੜਾ ਕੇ ਨਾ ਮਾੜਾ ਸ਼ੰਭੂ ਨੇੜੇ ਥਾਣੇ ਵਿਖਾ ਦੇ ਇੱਕ ਵਾਰੀ, ਬਹਿ ਕੇ ਮਾੜਾ ਜਾ। ਇਹ ਆ ਬਾ ਠੀਕ ਆ, ਆ ਜਾਓ, ਆ ਜਾਓ, ਆ ਜਾਓ ਕਰਾਂ।
ਬਹੁਤ ਸੋਹਣਾ ਥਣ ਸੋਹਣਾ। ਲੈ ਲੈ ਲੈ
ਲਿਆਓ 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 ਲਿਆਓ। ਹਾਂਜੀ ਬੋਲੋ ਜੀ।
ਇਹ ਵੀ ਸੰਦੀਪ ਸਿੰਘ ਆਪਣਾ ਭਾਅ ਜੋ ਮਰਜ਼ੀ ਕਰ ਲਈ ਤੇ ਸੱਠ ਹਜ਼ਾਰ ਚੋਂ ਹਜ਼ਾਰ ਛੋਟ ਕਰ ਦਾਂਗੇ, ਪੂਰੇ ਉਨਾਹਠ ਹਜ਼ਾਰ ਦੀ।
ਚਲੋ ਉਨਾਹਠ ਹਜ਼ਾਰ ਦੀ, ਬਸ ਠੀਕ ਆ।
ਜਿਹੜਾ ਲੈ ਗਿਆ ਲੈ ਗਿਆ, ਕਰਮਾਂ ਵਾਲੀ ਰਹਿ ਰਹਿ ਗਿਆ ਰਹਿ ਗਿਆ।
ਆ ਜਾਓ ਯਾ ਗੱਬਣਾ।
ਇਹ ਸੂਈ ਸੰਦੀਪ ਸਿੰਘ ਦੋ ਦੰਦ ਦੇ ਵੱਛੀ, ਇਹ ਕੋ ਬੋਲਾ ਹੈਗਾ ਦਸ ਗਿਆਰਾਂ ਕਿਲੋ, ਗਿਆਰਾਂ ਕਿਲੋ।
ਅੱਛਾ ਲਓ ਜੀ, ਦਸ ਗ੍ਰਾਮ ਬੋਲਾ ਇਧਰ ਤੋਂ ਰਹਿ ਜਿਹਨੂੰ ਅੰਦਰ ਨੂੰ, ਦੋ ਦੰਦ ਬੈੜ, ਦਸ ਗ੍ਰਾਮ ਬੋਲਾ।
ਖੋਲ ਦੇ,
ਇਹ ਇਹ ਵੀ ਦਿਖਾ ਦਿਓ ਮਾੜਾ ਮੂੰਹ ਮਾ ਦਿਖਾ ਲਿਆ ਜੀ।
ਹੋਰ ਦੋ ਦੰਦ ਦੇ ਸੰਦੀਪ ਸਿੰਘ,
ਬਸ ਠੀਕ ਆ। ਚੁਆਈ ਵਧੀਆ ਬਿਲਕੁਲ ਜੀ।
ਬਿਲਕੁਲ ਓਕੇ ਚੋਣ ਦੀ।
ਚਲੋ ਠੀਕ ਆ। ਬੱਚਾ ਮਗਰ ਜੀ, ਬੱਚਾ ਮਗਰ ਆ ਗਿਆ।
ਆਓ ਬੱਚਾ ਮਾਰਦੀ ਮੜਾ ਬੱਚਿਆਂ ਨੂੰ।
ਸ਼ੰਭੂ ਦਿਖਾ ਜੀ ਬੱਚਾ ਇੱਥੇ ਬੈਠੇ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ ਘਰਾਂ ਦੇ। ਥਾਂ ਤੂੰ ਉਹੀ ਆ, ਕਈ ਫਰਕ ਪੈ ਜਾਂਦਾ, ਮੈਟਾ ਮੋਟਾ ਦਾ ਅਗਲਾ ਭੁਲੇਖਾ ਪੈ ਜਾਂਦਾ ਕਿ ਨਹੀਂ, ਕਿ ਸਰਪੰਚ ਸਰ ਡੇਰਾ ਕਿਹੜਾ, ਰਾਣੇ ਡੇਰਾ ਕਿਹੜਾ, ਬੰਦੇ ਵੀ ਉਹੀ ਆ।
ਬਿਲਕੁਲ ਬਿਲਕੁਲ। ਹਾਂ, ਠੰਡੀ ਠੰਡੀ ਸੀਲ ਬੜੀ ਸੰਦੀਪ ਸਿੰਘ, ਜਿੱਥੇ ਮਰਜ਼ੀ ਬਹਿ ਜਾ, ਪਹਿਲਾਂ ਕੋਈ ਔਲ ਊਲ ਨਹੀਂ।
ਹਾਂਜੀ ਹਾਂਜੀ,
ਇਹ ਦੇ ਦਾਂਗੇ ਇਕਵੰਜਾ ਹਜ਼ਾਰ ਦੀ, ਪੂਰੇ ਹਜ਼ਾਰ ਛੋਟ ਕਰਕੇ ਪੂਰੇ ਪੰਜਾਹ ਹਜ਼ਾਰ ਦੀ।
ਪੂਰੇ ਪੰਜਾਹ ਹਜ਼ਾਰ ਦੀ।
ਹਾਂ
ਲੋ ਜੀ, ਘੱਟੋ ਦਸ ਗਿਆਰਾਂ ਲਗਭਗ ਵਹਿੜਾ, ਸਾਰੀ ਚੀਜ਼ ਮਿਲਣੀ ਆ, ਜਰਸੀ ਐਚ ਕੋਲ ਸਾਰਾ ਕੁਝ ਲੈ ਜਾਓ ਜਿਹੜਾ ਮਰਜ਼ੀ, ਹਨਾ ਜੀ।
ਹੂੰ ਸਭ ਸਭ ਸਾਰੀਆਂ ਵੈਰਾਈਟੀਆਂ ਹੈਗੀਆਂ। ਹਾਂ, ਬਾਕੀ ਸੰਦੀਪ ਸਿੰਘ ਨੰਬਰ ਆਪਣਾ ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਵੀਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।